Sarbjit sangrurvi ਦਾ ਧਾਰਮਿਕ ਗੀਤ। ਝੋਲੀਆਂ ਭਰ ਦਿੰਦੇ ਹੋ ਕੇ ਨਿਹਾਲ ਜੀ, ਝੋਲੀਆਂ ਭਰ ਦਿੰਦੇ ਹੋ ਕੇ ਨਿਹਾਲ ਜੀ। ਦਰ ਮੱਲ ਬੈਠੇ ਜੋ, ਦਰ ਮੱਲ ਬੈਠੇ ਜੋ, ਛੱਡ ਬੁਰੇ ਖਿਆਲ ਜੀ। ਸੰਕਟ ਟਲ ਜਾਂਦਾ, ਸੰਕਟ ਟਲ ਜਾਂਦਾ, ਆਉਣ ਵਾਲਾ ਭਾਰਾ ਏ। ਧੰਨ ਬਾਬਾ ਸਾਹਿਬ ਦਾਸ, ਤੇਰਾ ਹੀ ਸਹਾਰਾ ਏ। ਧੰਨ ਬਾਬਾ ਸਾਹਿਬ ਦਾਸ, ਤੇਰਾ ਹੀ ਸਹਾਰਾ ਏ। ਦੁੱਖਾਂ ਵਿੱਚ ਹਰ ਕੋਈ ਕਰ ਗਿਆ ਕਿਨਾਰਾ ਏ, ਦੁੱਖਾਂ ਵਿੱਚ ਹਰ ਕੋਈ ਕਰ ਗਿਆ ਕਿਨਾਰਾ ਏ। ਧੰਨ ਬਾਬਾ ਸਾਹਿਬ ਦਾਸ, ਤੇਰਾ ਹੀ ਸਹਾਰਾ ਏ। ਸਰਬ ਧਰਮ ਸੰਗਮ ਦੇਖਣੇ ਨੂੰ ਮਿਲਦਾ, ਦਰਸ਼ਨ ਕਰ ਬਾਬਾ ਹਰ ਚਿਹਰਾ ਖਿਲਦਾ। ਸੁੱਖ ਪਾਵੇ ਇਥੋਂ ਬਿਪਤਾ ਮਾਰਾ ਏ। ਧੰਨ ਬਾਬਾ ਸਾਹਿਬ ਦਾਸ, ਤੇਰਾ ਹੀ ਸਹਾਰਾ ਏ। ਦੁੱਖਾਂ ਵਿੱਚ ਹਰ ਕੋਈ।